ਸਾਡਾ ਪਿੰਡ ਹੈ ਸੁਨਾਮ, ਸੁਨਾਮ ਤੋਂ ਅੱਗੇ ਸਾਡਾ ਪਿੰਡ ਹੈ, ਕਿਉਂਕਿ ਸਾਨੂੰ ਪਟਿਆਲੇ ਨਾਲ ਤਾਂ ਸਾਡਾ ਬਾਹਲਾ ਵਾਹ ਪੈਂਦਾ ਹੈ, ਕਿਉਂਕਿ ਜਦੋਂ ਆਏ ਆ, ਲੁਧਿਆਣੇ ਵਾਲੇ ਫੁੱਲ ਅਜੇ ਪਏ ਨੇ। ਇਹ ਕੋਈ ਪੁਰਾਣੇ ਜਨਮਾਂ ਦੇ ਪੁੰਨ ਨਹੀਂ ਲਾ ਲਓ ਕਿ ਫੁੱਲ ਸਿੱਟ ਰਹੇ ਹੋ ਤੁਸੀਂ ਔਰ ਭੈਣਾਂ ਦੁਆਵਾਂ ਦੇ ਰਹੀਆਂ, ਮਾਵਾਂ ਜਿਹੜੀਆਂ ਨੇ ਉਹ ਅਸ਼ੀਰਵਾਦ ਦਿੰਦੀਆਂ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਮੈਂ ਸੋਚਦਾ ਹੁੰਦਾ ਇੰਨਾ ਪਿਆਰ ਕਿਸੇ ਲੀਡਰ ਨੂੰ ਅੱਜ ਕੱਲ੍ਹ ਕਿੱਥੇ ਆ। ਬਾਕੀ ਜਿਹੜੇ ਨੇ ਕਾਂਗਰਸੀ, ਅਕਾਲੀ, ਭਾਜਪਾ ਵਾਲੇ, ਇਹਨਾਂ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲੀਆਂ ਨਾ ਲੈ ਕੇ ਜਾਣ, ਛਾਮ ਛੱਲਾ ਤਾਂ ਲਈ ਜਾਂਦੇ ਆ, ਖਾਲੀ ਹੱਥ ਤਾਂ ਜਾਂਦੇ ਨਹੀਂ। ਇਸੇ ਕਰਕੇ ਕਿ ਇੰਨਾ ਨੇੜੇ ਪਹਿਲਾਂ ਕਿਸੇ ਮੁੱਖ ਮੰਤਰੀ ਦੇ ਲੱਗਣ ਦਿੰਦੇ ਤੁਹਾਨੂੰ? ਪਟਿਆਲੇ ਵਾਲਾ ਪਟਿਆਲੇ ਨੂੰ ਦੇਖਿਆ ਲਿਆ ਕਰੋ। ਉਹ ਹੁਣ ਮਹਿਲਾਂ 'ਚ ਬੰਦ ਕਰਤਾ ਨਾ, ਕੁੰਡਾ ਬਾਹਰੋਂ ਲਾਤਾ, ਤੁਸੀਂ ਨਿਕਲ ਨਹੀਂ ਸਕਦਾ। ਕੋਹਲੀ ਸਾਹਿਬ ਖੜੇ ਆ। ਵਾਹ ਵਾਹ। ਸੋ ਆਦਰ ਚੇਤਨ ਜੌੜਮਾਜਰਾ ਜੀ ਖੜੇ ਆ, ਸਮਾਣੇ ਵਾਲੇ ਐਮਐਲਏ। ਸੋ ਸਾਰਾ ਤਾਂ ਪਟਿਆਲਾ ਜਿਤਾ ਕੇ ਭੇਜਿਆ ਤੁਸੀਂ, ਹੋਰ ਮੈਂ ਤੁਹਾਡੇ ਤੋਂ ਕੀ ਮੰਗਾਂ ਹੁਣ? ਨੌ ਦੀਆਂ ਨੌ ਹੀ ਸੀਟਾਂ ਪਟਿਆਲੇ ਦੀਆਂ ਆਮ ਆਦਮੀ ਪਾਰਟੀ ਕੋਲੇ ਨੇ, ਹੋਰ ਮੈਂ ਕੀ ਮੰਗਾਂ ਹੁਣ? ਹੁਣ ਮੈਂ ਤੁਹਾਡੇ ਵਾਸਤੇ ਮੰਗਣ ਆਇਆ। ਦੇਖੋ, ਫਰਕ ਇਹੀ ਹੈ, ਇਹ ਜਿਹੜੇ ਦੂਜੇ ਨੇ ਕਾਂਗਰਸੀ ਜਾਂ ਬੀਜੇਪੀ ਵਾਲੇ, ਅਕਾਲੀ, ਇਹ ਆਪਦੇ ਪਰਿਵਾਰ ਵਾਸਤੇ ਵੋਟਾਂ ਮੰਗਦੇ ਨੇ। ਮੈਂ ਵੀ ਪਰਿਵਾਰ ਵਾਸਤੇ ਵੋਟਾਂ ਮੰਗਦਾ, ਮੈਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਦਾ।
ਇੱਥੋਂ 70 ਕਿਲੋਮੀਟਰ ਸਾਡਾ ਪਿੰਡ ਹੈ ਸੁਨਾਮ, ਸੁਨਾਮ ਤੋਂ ਅੱਗੇ ਸਾਡਾ ਪਿੰਡ ਹੈ। ਕਿਉਂਕਿ ਸਾਨੂੰ ਪਟਿਆਲੇ ਨਾਲ ਤਾਂ ਸਾਡਾ ਬਾਹਲਾ ਵਾਹ ਪੈਂਦਾ ਹੈ। ਕਿਉਂਕਿ ਜਦੋਂ ਕੋਈ ਚੀਮਿਆਂ ਵਾਲੇ ਜਾਂ ਸੁਨਾਮ ਵਾਲੇ ਡਾਕਟਰ ਜਵਾਬ ਦੇ ਦੇਣ, ਫਿਰ ਪਟਿਆਲੇ ਨੂੰ ਭੇਜਦੇ ਆ ਉਹ। ਉਹਨੂੰ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਆ ਵੀ ਫਲਾਨਿਆਂ ਦਾ ਤਾਂ ਪਟਿਆਲੇ ਦਾ ਪਰਚਾ ਕੱਟਿਆ ਗਿਆ। ਮੇਰਾ ਵੀ ਕੱਟਿਆ ਗਿਆ ਸੀ ਬਚਪਨ 'ਚ, ਜਦੋਂ ਮੈਂ 5 ਸਾਲ ਦਾ ਸੀ। ਆਹ ਜਿਹੜੇ ਤੁਸੀਂ ਆਹ ਦੇਖਦੇ ਹੋ, ਮੇਰਾ ਇੱਥੇ ਰਸੌਲੀ ਸੀ, ਤੋਂ 5 ਜਦੋਂ ਪੈਦਾ ਹੋਇਆ ਸੀ, ਤੇ ਉਹਦਾ ਫਿਰ ਇੱਥੇ ਰਜਿੰਦਰਾ 'ਚ ਆਪਰੇਸ਼ਨ ਹੋਇਆ ਸੀ। ਡਾਕਟਰ ਬਲਵੰਤ ਗਰੇਵਾਲ, ਜਿਹੜੇ ਅੱਖਾਂ ਵਾਲੇ ਧਨਵੰਤ ਸੀਗੇ, ਉਹਨਾਂ ਦੇ ਭਰਾ ਸੀ, ਉਹ ਡਲੇ ਨਹੀਂ ਸੀ। ਤੇ ਮੈਂ 3-4 ਮਹੀਨੇ, ਕੋਈ 5-6 ਸਾਲ ਦੇ ਬੱਚੇ ਨੂੰ ਥੋੜ੍ਹਾ ਥੋੜ੍ਹਾ ਯਾਦ ਰਹਿ ਜਾਂਦਾ। ਤੇ ਮੈਂ ਪਟਿਆਲੇ 3-3 ਮਹੀਨੇ ਦੋ ਵਾਰੀ ਆਪਰੇਸ਼ਨ ਹੋਇਆ ਤੇ ਰਿਹਾ ਹੋਇਆ। ਉਹ ਇਹ ਸ਼ਹਿਰ ਨੇ ਤਾਂ ਜ਼ਿੰਦਗੀ ਬਖਸ਼ੀ ਹੋਈ ਹੈ ਦੁਬਾਰਾ, ਨਹੀਂ ਤਾਂ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ ਜਾਵੇ, ਸਾਡੇ ਪਿੰਡਾਂ ਵੱਲ ਤਾਂ ਉਹਨਾਂ ਦੇ ਘਰੇ ਮੰਜੇ ਚੱਕ ਕੇ ਪੱਲੀਆਂ ਜਿਹੀਆਂ ਵਿਛਾ ਲੈਂਦੇ ਆ ਵੀ ਹੁਣ ਤਾਂ ਨਹੀਂ ਆਉਂਦਾ ਵਾਪਸ, ਹਨਾ। ਪਰ ਮੇਰੀ ਕਿਸਮਤ ਚੰਗੀ ਸੀ, ਆਹ ਇੰਨਾ ਵੀ ਵਿਰੋਧੀਆਂ ਦੀ ਕਿਸਮਤ ਮਾੜੀ ਸੀ, ਮੈਂ ਬਚ ਗਿਆ, ਮੈਂ ਬਚ ਗਿਆ। ਤੇ ਮੈਂ ਕਿਹਾ ਵੀ ਫਿਰ ਜੇ ਰੱਬ ਨੇ ਜ਼ਿੰਦਗੀ ਬਖਸ਼ੀ ਹੈ, ਫਿਰ ਲੋਕਾਂ ਦੇ ਨਾਂ ਹੀ ਲਾਉਂਦੇ ਆ। ਕਿਸੇ ਨੂੰ ਨਹੀਂ ਜਿਤਾਉਣਾ, ਆਪ।
ਜਿੰਦਾਬਾਦ, ਜਿੰਦਾਬਾਦ।
ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਲਹਿਰੇ ਗਾਗੇ ਦੇ ਐਮਐਲਏ, ਗੋਇਲ ਸਾਹਿਬ ਮੰਤਰੀ ਵੀ ਨੇ ਸਾਡੇ, ਸ਼ੈਰੀ ਕਲਸੀ ਬਟਾਲੇ ਤੋਂ ਐਮਐਲਏ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ, ਸਾਰੇ ਸਾਡੇ ਪਟਿਆਲੇ ਦੇ ਜਿੰਨੇ ਵੀ ਤੁਸੀਂ ਵਰਕਰ, ਵਲੰਟੀਅਰ, ਘੁਮੱਕੜ, ਜਰਨੈਲ ਮੰਨੂ ਖੜਾ ਹੈ, ਸਾਡੇ ਸਾਰੇ ਦਿਲਵਾ ਦਾਂਗੇ, ਕਿਉਂਕਿ ਪਹਿਲਾਂ ਤਾਂ ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਸੀਗੇ, ਲੋਕਲ ਮਤੇ ਨਹੀਂ ਪਾਉਂਦੇ ਸੀਗੇ। ਇੱਕ ਤੁਸੀਂ ਜਾ ਕੇ ਆਇਓ, ਦੇਖ ਕੇ ਆਇਓ, ਕਿਲ੍ਹਾ ਮੁਬਾਰਕ 'ਚ ਇੱਕ ਹੋਟਲ ਦਾ ਉਦਘਾਟਨ ਕਰਾਂਗੇ 15 ਜਨਵਰੀ ਦੇ ਨੇੜੇ ਤੇੜੇ, ਉਹਦਾ ਨਾਮ ਹੈ ਰਣਵਾਸ। ਔਰ ਇੰਡੀਆ ਦਾ ਪਹਿਲਾ ਬੁਟੀਕ ਹੋਟਲ ਵੀ ਹੋਊਗਾ, ਤੇ ਤੁਸੀਂ ਜਾ ਕੇ ਦੇਖ ਕੇ ਵੀ ਆਇਓ, ਤੇ ਦੁਨੀਆ 'ਚ ਉਹਦਾ ਨਾਮ ਹੋਊ। ਲੋਕ ਉਦੈਪੁਰ, ਜੈਪੁਰ ਜਾਂਦੇ ਆ ਨਾ ਵਿਆਹ ਵੂਹ ਕਰਾਉਣ, ਵੱਡੇ ਵੱਡੇ ਜਿਹੜੇ ਸਟਾਰ ਨੇ, ਉਹ ਪਟਿਆਲੇ ਆਇਆ ਕਰਨਗੇ। ਹੁਣ ਦੇਖੋ, ਆਪਾਂ ਪਟਿਆਲੇ ਦੇ ਜਿਹੜੇ ਸੁੰਦਰਤਾ ਉਹਨੂੰ ਬਹਾਲ ਕਰਨਾ।
ਇੱਥੇ ਕਾਲਜਾਂ ਦਾ ਸ਼ਹਿਰ ਹੈ, YPS ਹੈ, ਫਿਜ਼ੀਕਲ ਕਾਲਜ ਹੈ, ਮੈਡੀਕਲ ਕਾਲਜ ਹੈ, ਮੋਦੀ ਕਾਲਜ ਕਾਮਰਸ ਦਾ, ਮਹਿੰਦਰਾ ਕਾਲਜ ਹੈ, ਯੂਨੀਵਰਸਿਟੀ ਹੈ, ਹਰ ਕਿਸਮ ਦਾ ਕਾਲਜ ਹੈ ਇੱਥੇ। ਇਹ ਐਜੂਕੇਸ਼ਨ ਸਿਟੀ ਹੈ। ਸੋ ਡਿਵੈਲਪ ਕਰਨਾ ਹੈ। ਮੇਰੇ ਦਿਲ ਦੇ ਬਹੁਤ ਨੇੜੇ ਹੈ, ਕਿਉਂਕਿ ਪਟਿਆਲਾ ਜਿਹੜਾ ਹੈ, ਸਾਡਾ ਪਿੰਡ ਜਿਹੜਾ ਹੈ, ਉਹ ਇੱਥੋਂ 70 ਕਿਲੋ।
ਐਮਐਲਏ ਸਾਹਿਬ, ਅੱਜ ਮੁੱਖ ਮੰਤਰੀ ਖੁਦ ਪਹੁੰਚੇ ਨੇ ਪਟਿਆਲਾ ਦੇ ਵਿੱਚ ਐਮਸੀ ਇਲੈਕਸ਼ਨਾਂ ਦੇ ਵਿੱਚ। ਇੱਕ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਐਮਸੀ ਇਲੈਕਸ਼ਨਾਂ ਦੇ ਮੁੱਖ ਮੰਤਰੀ ਪਹੁੰਚੇ।
ਦੇਖੋ, ਸਭ ਤੋਂ ਪਹਿਲਾਂ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਪਟਿਆਲਾ ਵਿਖੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੂਜਾ ਨੰਬਰ ਤੁਸੀਂ ਦੇਖ ਹੀ ਲਿਆ ਜਿਹੜਾ ਮਾਹੌਲ ਬਣਿਆ ਹੋਇਆ, ਵਿਆਹ ਵਰਗਾ ਮਾਹੌਲ ਹੈ। ਔਰ 21 ਤਰੀਕ ਨੂੰ ਮੈਨੂੰ ਲੱਗਦਾ 11-12 ਵਜੇ ਨੂੰ ਜਿਹੜਾ ਹੈਗਾ ਭੰਗੜਾ ਪੈ ਜਾਣਾ, ਕਿਉਂਕਿ ਲੋਕ ਮੁੱਠੀਆਂ ਥੁੱਕੀ ਬੈਠੇ ਨੇ, ਕਿਉਂਕਿ ਬੀਜੇਪੀ, ਕਾਂਗਰਸ ਜੋ ਇਹਨਾਂ ਦੇ ਹਾਲਾਤ ਰਹੇ ਨੇ ਪਟਿਆਲੇ ਪ੍ਰਤੀ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਦੋ ਵਾਰੀ ਮੁੱਖ ਮੰਤਰੀ ਬਣਨ ਦੇ ਬਾਵਜੂਦ ਵੀ ਅੱਜ ਪਟਿਆਲਾ ਬਦ ਤੋਂ ਬੱਤਰ ਹੋਇਆ ਪਿਆ। ਸੋ 21 ਤਰੀਕ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਝੰਡਾ ਲਹਿਰਾਊਗਾ ਔਰ ਜਿੰਨੇ ਕੰਮ ਨੇ ਹੋਣ ਵਾਲੇ ਪਟਿਆਲੇ ਸ਼ਹਿਰ ਦੇ, ਉਹ ਸਾਰੇ ਇੱਕ ਤੋਂ ਇੱਕ ਸਾਰੇ ਕਰਵਾ ਕੇ ਦੇਵਾਂਗੇ।
ਪਰਨੀਤ ਕੌਰ ਕਹਿ ਰਹੀ ਹੈ ਕਿ ਵਿਰੋਧੀਆਂ ਦੇ ਉੱਪਰ ਇਲਜ਼ਾਮ ਲਗਾ ਰਹੀ ਹੈ ਕਿ ਕਹਿੰਦੇ ਕਿ ਧੱਕਾ ਉਹ ਕਰਨਗੇ ਸਾਡੇ ਨਾਲ।
ਸਾਨੂੰ ਸਹੀ ਮਾਇਨੇ 'ਚ ਤੁਸੀਂ ਯਕੀਨ ਮੰਨਿਓ, ਕਿਉਂਕਿ ਇਹ ਕੈਪਟਨ ਅਮਰਿੰਦਰ ਪਰਿਵਾਰ ਪਹਿਲਾਂ ਧੱਕਾ ਕਰਦਾ ਰਿਹਾ। ਮੈਨੂੰ ਖਦਸ਼ਾ ਹੈ ਵੀ ਇਹ ਧੱਕਾ ਕਰ ਸਕਦੇ ਨੇ। ਸਾਡੇ ਆਮ ਆਦਮੀ ਪਾਰਟੀ ਦੇ ਤਾਂ ਵਰਕਰ ਬੜੇ ਵਿਚਾਰੇ, ਪਤਾ ਹੀ ਨਹੀਂ ਹੈ ਕਿਵੇਂ ਕੀ ਕਰਨਾ, ਕੀ ਨਹੀਂ ਕਰਨਾ, ਕਿਉਂਕਿ ਇਹਨਾਂ ਲਵੇ ਉਹ ਸਾਰੇ ਤੌਰ ਤਰੀਕੇ ਹੈਗੇ ਨੇ। ਆਮ ਆਦਮੀ ਪਾਰਟੀ ਵੋਟਾਂ ਦੇ ਸਿਰ ਤੇ ਜਿੱਤੂ, ਵੋਟਾਂ ਲੈ ਕੇ ਜਿੱਤੂਗੀ।